ਸ਼ੁਕਰ ਆ ਤੁਹਾਨੂੰ ਵੀ ਘਰ ਦਿਸ ਗਿਆ। ਕਿੰਨਾ ਟਾਈਮ ਹੋਇਆ ਪਿਆ ਉੱਤੋਂ। ਤੁਹਾਨੂੰ ਪਤਾ ਮੈਨੂੰ ਇੱਥੇ ਇਕੱਲੀ ਨੂੰ ਕਿੰਨਾ ਡਰ ਲੱਗੀ ਜਾਂਦਾ ਸੀ। ਤੁਸੀਂ ਤਾਂ ਮੈਨੂੰ ਆ ਸੁੰਨੇ ਘਰ 'ਚ ਛੱਡ ਕੇ ਤੁਰ ਗਏ। ਉੱਥੇ ਤਾਂ ਹੈ ਹੀ ਨਹੀਂ। ਮੇਰੀ ਗੱਲ ਸੁਣਿਓ, ਤੁਸੀਂ ਮੇਰੀ ਰਿੰਗ ਤਾਂ ਨਹੀਂ ਦੇਖੀ?
ਹਾਂ।
ਮੈਂ ਨਾ ਦੋ ਰਿੰਗਾਂ ਲੈ ਕੇ ਆਈ ਸੀ ਤੇ ਇੱਕ ਰਿੰਗ ਮੇਰੇ ਬੈਗ 'ਚ ਹੈ ਹੀ ਨਹੀਂ।
ਲਓ ਸਰ ਜੀ, ਇਹਨਾਂ ਤਾਂ ਹੋ ਗਿਆ ਹੁਣ ਤਲਾਕ। ਸਾਡੀ ਵੀ ਕੋਰਟ ਮੈਰਿਜ ਕਰਵਾ ਦਿਓ, ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ ਤੇ ਇਹ ਵੀ ਮੈਰਿਜ ਕਰਾਉਣ ਲਈ ਤਿਆਰ ਨੇ।
ਹੁਣ ਤੁਹਾਡੇ ਘਰ ਦੇ ਕਦੋਂ ਆਉਣਗੇ?
ਉਹ ਕੋਈ ਪੈਲਸ ਨਹੀਂ ਬੁੱਕ ਕਰਾਉਣੀ, ਰਿਸ਼ਤੇਦਾਰ ਨਹੀਂ ਸੱਦਣੇ, ਮੇਰੀ ਵੀ ਕੋਈ ਇੱਜ਼ਤ ਹੈ। ਉਹ ਜਰਦਾ ਹੀ ਹੈ, ਚਿੱਟਾ ਤਾਂ ਨਹੀਂ ਹੈਗਾ।
ਹਾਏ, ਤੁਸੀਂ ਆ ਜਰਦਾ ਵੀ ਲਾਉਂਦੇ ਹੋ?
ਮੇਰੇ ਕੋਲ ਕੋਈ ਠੋਲੂ ਨਹੀਂ ਹੈਗੇ, ਹੁਣ ਦੱਸ ਮੈਂ ਕੀ ਕਰਾਂ?
ਇਹਦਾ ਮਤਲਬ ਮੇਰੀ ਛਾਪ ਵੀ ਤੁਸੀਂ ਚੱਕੀ ਸੀ।
ਨਾ ਤੂੰ ਜਦੋਂ ਆਪਦੇ ਘਰ ਵਾਲੇ ਨੂੰ ਛੱਡਿਆ ਹੀ, ਜਵਾਕ ਨੂੰ ਛੱਡਿਆ ਹੀ, ਉਹਨਾਂ ਦੀ ਨਹੀਂ ਹੋਈ ਤਾਂ ਮੇਰੀ ਕੀ ਹੋਏਗੀ? ਚੱਲ ਇੱਥੋਂ ਨਿਕਲ ਮੇਰੇ ਘਰੋਂ, ਚੱਲ।
ਮੇਰੇ ਬਾਂਹ ਛੱਡ ਗੁਰੀ।
ਓਏ ਤੂੰ ਜਵਾਕ ਨੂੰ ਤੂੰ ਆਪਦੀ ਮਰਜ਼ੀ ਨਾਲ ਛੱਡ ਕੇ ਗਈ ਸੀ ਨਾ, ਬਸ ਚੱਲਣਾ ਔਰਤ, ਮੈਂ ਆਪਣੇ ਜਵਾਕ ਨੂੰ ਤੈਨੂੰ ਦੂਰ ਹੀ ਰੱਖਣਾ ਚਾਹਣਾ, ਜਾ ਇੱਥੋਂ।
ਪਾਲੀ, ਪਾਲੀ, ਮੇਰੀ ਗੱਲ ਤਾਂ ਸੁਣੋ। ਨਾ ਮੈਂ ਇੱਕ ਪਤਨੀ ਬਣ ਸਕੀ, ਨਾ ਮਾਂ ਤੇ ਨਾ ਪ੍ਰੇਮਿਕਾ। ਜਿਹੜੇ ਕੰਡੇ ਬੀਜੇ ਨੇ ਉਹ ਚੁਗਣੇ ਹੀ ਪੈਣੇ ਆ। ਜਾਣਾ ਪੈਣਾ ਨਰਕਾਂ 'ਚ ਵਾਪਸ ਮੈਨੂੰ। ਇਹੀ ਸਜ਼ਾ ਹੈ ਮੇਰੀ। ਗਈ ਤਾਂ ਇਹੀ ਸੋਚ ਕੇ ਸੀ ਵੀ ਮੈਂ ਵਾਪਸ ਇਸ ਘਰ 'ਚ ਨਹੀਂ ਆਉਣਾ, ਪਰ ਮੈਨੂੰ ਕੀ ਪਤਾ ਸੀ ਵੀ ਅੱਗੋਂ ਵੀ ਮੈਨੂੰ ਠੋਕਰ ਹੀ ਮਿਲਣੀ ਆ। ਪਰ ਮਿਲਦੀ ਵੀ ਕਿਉਂ ਨਾ, ਜਦੋਂ ਮੈਂ ਆਪ ਪਾਲੀ ਨਾਲ ਇੰਨਾ ਗਲਤ ਕੀਤਾ। ਹੁਣ ਤਾਂ ਕੁਝ ਵੀ ਹੋ ਜਾਏ, ਮੈਨੂੰ ਲੱਗਦਾ ਮੈਨੂੰ ਇਸੇ ਘਰ ਹੀ ਮਰਨਾ ਪੈਣਾ। ਗੁਰੀ,
ਉਹ ਹਾਂ, ਕਿੱਧਰੋਂ ਆਈ ਹੈ ਤੇ ਕਿੱਧਰ ਗਈ ਸੀ?
ਉਹ ਮੈਂ
ਮੈਂ ਮੈਂ ਕੀ ਦੱਸ ਕਿੱਧਰ ਗਈ ਸੀ? ਮੈਂ ਪੁੱਛ ਰਿਹਾ ਕੁਛ ਤੈਨੂੰ।
ਮੈਂ ਤਾਂ ਜੀ
ਨਾ ਹੁਣ ਤੇਰੀ ਜ਼ਬਾਨ ਨਹੀਂ ਨਿਕਲੀ, ਜ਼ਬਾਨ ਥੜਕ ਰਹੀ ਹੈ ਤੇਰੀ। ਕਿੱਧਰ ਨਿਕਲੀ ਸੀ ਤੂੰ?
ਮੈਂ ਤਾਂ ਜੀ ਦੁਕਾਨ ਤੇ ਗਈ ਸੀ, ਮੈਂ ਕਿੱਥੇ ਜਾਣਾ?
ਨਾ ਦੁਕਾਨ ਤੇ ਤੇਰਾ ਕੋਈ ਖਸਮ ਬੈਠਾ ਸੀ ਅਕੇ ਦੁਕਾਨ ਤੇ ਗਈ ਸੀ? ਸੱਚ ਸੱਚ ਦੱਸ ਦੇ ਕਿੱਥੇ ਗਈ ਸੀ ਤੂੰ?
ਗੁਰੀ, ਮੈਂ ਸੱਚੀ ਦੁਕਾਨ ਤੇ ਗਈ ਸੀ, ਕਹੀ ਤਾਂ ਜਾਨੀ ਵੀ ਮੈਂ ਕਿੱਥੇ ਜਾਣਾ।
ਕੋਈ ਨਾ, ਤੈਨੂੰ ਤਾਂ ਮੈਂ ਦੱਸਦਾ। ਤੂੰ ਆ ਗੇਟ ਬੰਦ ਕਰ, ਤੈਨੂੰ ਮੈਂ ਪੁੱਛਦਾ ਕਿੱਧਰੋਂ ਆਈ ਤੇ ਕਿੱਧਰ ਗਈ ਐ।
ਗੁਰੀ, ਮੈਨੂੰ ਕੁੱਟੇ ਹੋਣਾ, ਮੇਰੇ ਤਾਂ ਪਹਿਲਾਂ ਵਾਲੇ ਕੁੱਟ ਦੇ ਨਿਸ਼ਾਨ ਨਹੀਂ ਗਏ।
ਉਹ ਜਾਣੇ ਵੀ ਨਹੀਂ, ਕਿਉਂਕਿ ਤੇਰੇ ਲੱਛਣ ਕੁੱਟ ਖਾਣ ਵਾਲੀ ਨੇ।
ਮੈਨੂੰ ਇਹ ਤਾਂ ਦੱਸੋ ਵੀ ਮੈਂ ਕੀ ਗਲਤ ਕੀਤਾ ਹੈ?
ਉਹ ਤੂੰ ਐਂ ਦੱਸ ਵੀ ਤੂੰ ਗਲਤ ਕੀਤਾ ਕੀ ਨਹੀਂ। ਤੂੰ ਪਹਿਲਾਂ ਆਪਦੇ ਘਰ ਵਾਲੇ ਨੂੰ ਛੱਡ ਕੇ ਮੇਰੇ ਕੋਲ ਆ ਗਈ, ਹੁਣ ਐ ਨਹੀਂ ਪਤਾ ਤੂੰ ਕਿੱਥੇ ਗਈ ਹੋਵੇਂਗੀ, ਤੇ ਹੁਣ ਚਾਰ ਦਿਨਾਂ ਨੂੰ ਪਤਾ ਨਹੀਂ ਟਿੰਡ ਫੋੜੀ ਚੱਕ ਕੇ ਕਿੱਥੇ ਜਾਏਂਗੀ। ਤੇਰੇ ਘਰ ਵਾਲੇ ਨੇ ਤੇਰੀ ਲਗਾਮ ਨਾ ਢਿੱਲੀ ਛੱਡੀ ਹੋਈ ਸੀ, ਜੋ ਹੁਣ ਮੈਨੂੰ ਕੱਸਣੀ ਪੈਣੀ ਹੈ, ਫਿਰ ਤੈਨੂੰ ਸੁਰਤ ਆਊਗੀ।
ਸੱਚੀ ਜੀ, ਮੈਂ ਕੋਈ ਗਲਤੀ ਨਹੀਂ ਕੀਤੀ, ਮੈਨੂੰ ਤੁਹਾਡੇ ਸਿਰ ਦੀ ਸਹੁੰ ਲੱਗੇ। ਭਲਾ ਮੈਂ ਕਿਉਂ ਗਲਤੀ ਕਰੂੰਗੀ? ਮੈਂ ਕਿਉਂ ਕਿਸੇ ਕੋਲੇ ਜਾਊਂਗੀ? ਮੈਂ ਤਾਂ ਤੁਹਾਨੂੰ ਇੰਨਾ ਪਿਆਰ ਕਰਦੀ ਆ, ਤੁਹਾਡੇ ਪਿਆਰ ਦੀ ਖਾਤਰ, ਤੁਹਾਨੂੰ ਪਾਉਣ ਦੀ ਖਾਤਰ ਤਾਂ ਮੈਂ ਆਪਦੇ ਘਰ ਵਾਲੇ ਨੂੰ ਛੱਡਿਆ ਹੀ।
ਉਹ ਮੈਂ ਸਭ ਜਾਣਦਾ ਤੂੰ ਕਿਹੜੀ ਸ਼ਤਰੰਜ ਖੇਡਦੀ ਐ। ਤੂੰ ਮੈਨੂੰ ਨਹੀਂ, ਮੇਰੀ ਜਾਇਦਾਦ ਨੂੰ ਪਿਆਰ ਕਰਦੀ ਸੀ। ਜਾਇਦਾਦ ਰਹੀ ਨਹੀਂ ਤੇ ਤੇਰਾ ਪਿਆਰ ਵੀ ਨਹੀਂ ਰਿਹਾ ਹੈਗਾ। ਸੱਚ ਸੱਚ ਦੱਸ ਦੇ ਕਿੱਧਰ ਗਈ ਸੀ, ਨਹੀਂ ਐਸੀ ਲੱਤ ਵੱਢੂੰਗਾ ਨਾ ਕਿਸੇ ਡਾਕਟਰ ਤੋਂ ਵੀ ਨਹੀਂ ਜੁੜਨੀ।
ਗੁਰੀ, ਮੈਂ ਸੱਚੀ ਸੱਚ ਬੋਲਦੀ ਆ, ਮੈਂ ਦੁਕਾਨ ਤੇ ਹੀ ਗਈ ਸੀ।
ਲੱਗਦਾ ਤੈਨੂੰ ਛਿੱਤਰ ਖਾਣ ਦੀ ਆਦਤ ਪੈ ਗਈ, ਐ ਨਹੀਂ ਮੰਨਦੀ ਹੈਗੀ ਤੂੰ। ਦੱਸ ਦੇ ਸੱਚ ਸੱਚ ਕਿੱਥੇ ਗਈ ਸੀ।
ਦੇਖਿਓ, ਮੈਨੂੰ ਮਾਰੋ ਨਾ ਗੁਰੀ, ਮੈਂ ਸੱਚੀ ਸੱਚ ਕਹਿੰਦੀ ਆ ਵੀ ਮੈਂ ਕਿਤੇ ਨਹੀਂ ਗਈ, ਦੁਕਾਨ ਤੇ ਹੀ ਗਈ ਸੀਗੀ।
ਝੂਠ ਫੇਰ ਝੂਠ ਆ, ਤੇਰੀ ਹੁਸ਼ਿਆਰੀ ਨਾ ਮੇਰੇ ਸਾਹਮਣੇ ਹੀ ਚੱਲਣੀ। ਜਿਆਦੇ ਹੁਸ਼ਿਆਰ ਬਣਦੀ ਆ ਤੂੰ। ਕੋਈ ਨਾ, ਨਿਕਲੀ ਤੂੰ ਹੁਣ ਘਰੋਂ ਬਾਹਰ, ਭਾਲਦੀ ਆ ਮਰੱਬਿਆਂ ਵਾਲਾ ਦਿਨਾ ਤੈਨੂੰ ਸਕਾਰਪੀਓ ਗੱਡੀ ਮੈਂ। ਤੈਨੂੰ ਦੱਸਤੀ ਗੱਲ ਮੈਂ, ਐਦੂ ਬਾਅਦ ਘਰੋਂ ਬਾਹਰ ਨਾ ਨਿਕਲੀ, ਨਹੀਂ ਲੱਤ ਵੱਢ ਕੇ ਅਸੀਂ ਕਿੱਲੇ ਟੰਗੂ ਨਾ, ਯਾਦ ਰੱਖੇਂਗੀ। ਟਿੱਕੇ ਬਹਿ ਜਾ ਅੰਦਰ ਹੁਣ।
ਅੱਜ ਤਾਂ ਯਾਰ ਕੰਮ ਤੇ ਵੀ ਛੁੱਟੀ ਹੋ ਗਈ, ਘਰੇ ਵੀ ਟਾਈਮ ਪਾਸ ਹੁੰਦਾ ਯਾਰ।
ਸੱਚ ਉਹ ਕੁੜੀ ਕੌਣ ਸੀ? ਨਾਲੇ ਤੁਹਾਡੇ ਤੋਂ ਕੀ ਪੁੱਛਦੀ ਸੀ?
ਓਏ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ, ਤੈਂ ਕੀ ਲੈਣਾ ਹੈ?
ਲੈ, ਤੁਸੀਂ ਹਰਕ ਕਿਉਂ ਰਹੇ ਹੋ? ਮੈਂ ਤਾਂ ਵੈਸੇ ਹੀ ਪੁੱਛ ਲਿਆ। ਮੈਂ ਕੀ ਪੁੱਛ ਕੇ ਮਾੜਾ ਕਰਤਾ ਕੁਛ?
ਉਹ ਤੂੰ ਮੇਰੀ ਗੱਲਾਂ 'ਚ ਭਾਗ ਨਾ ਲਿਆ ਕਰ, ਠੀਕ ਹੈ? ਹੱਦਾਂ ਨਾ ਪਾਰ ਕਰਿਆ ਕਰ। ਤੈਂ ਕੀ ਦੱਸ ਕੀ ਲੈਣਾ ਹੈ?
ਮੈਂ ਕੀ ਹੱਦ ਪਾਰ ਕੀਤੀ ਹੈ? ਮੇਰਾ ਇਹਦੇ 'ਚ ਕਸੂਰ ਹੀ ਕੀ ਹੈ? ਮੈਂ ਸਿਰਫ ਤੁਹਾਨੂੰ ਇੰਨਾ ਪੁੱਛਿਆ ਵੀ ਉਹ ਕਹਿੰਦੀ ਕੀ ਸੀ।
ਹਾਂ ਆਈ ਸੀ, ਤੈਂ ਦੱਸ ਕੀ ਕਰਨਾ ਹੈ?
ਤੁਸੀਂ ਮੈਨੂੰ ਹਮੇਸ਼ਾ ਭੱਜ ਕੇ ਪੈਂਦੇ ਹੋ, ਕਦੇ ਮੇਰੇ ਨਾਲ ਪਿਆਰ ਨਾਲ ਗੱਲ ਨਹੀਂ ਕੀਤੀ। ਮੈਨੂੰ ਇਹ ਤਾਂ ਦੱਸੋ ਵੀ ਮੇਰਾ ਕਸੂਰ ਕੀ ਹੈ, ਮੈਨੂੰ ਕਿਸ ਗੱਲ ਦੀ ਸਜ਼ਾ ਦੇ ਰਹੇ ਹੋ? ਚੁੱਪ ਰਹਿਣਾ ਹੁਣ ਤੁਸੀਂ, ਮੇਰੀ ਗੱਲ ਦਾ ਜਵਾਬ ਨਹੀਂ ਦੇਣਾ? ਮੈਨੂੰ ਇਹ ਤਾਂ ਦੱਸ ਦਿਓ ਵੀ ਤੁਸੀਂ ਚੁੱਪ ਕਿਉਂ? ਤੁਹਾਡੀਆਂ ਵਿਆਹ ਤੋਂ ਪਹਿਲਾਂ ਇਹੀ ਸ਼ਰਤਾਂ ਸੀ ਕਿ ਤੁਹਾਡਾ ਬੱਚੇ ਨੂੰ ਵੀ ਸਾਂਭਣਾ ਪੈਣਾ। ਮੈਂ ਤਾਂ ਤੁਹਾਡੇ ਬੱਚੇ ਨੂੰ ਵੀ ਮਾਵਾਂ ਵਾਂਗ ਪਿਆਰ ਕਰਦੀ ਹਾਂ, ਕਦੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੱਤੀ, ਸਾਰੇ ਘਰ ਦਾ ਕੰਮ ਕਰਦੀ ਹਾਂ, ਫਿਰ ਵੀ ਤੁਸੀਂ ਮੇਰੇ ਨਾਲ ਬੋਲਦੇ ਨਹੀਂ ਹੈਗੇ। ਮੈਨੂੰ ਇਹ ਤਾਂ ਦੱਸ ਦਿਓ ਵੀ ਮੇਰੀ ਗਲਤੀ ਕੀ ਹੈ? ਜੇ ਕੋਈ ਗਲਤੀ ਹੈ ਤਾਂ ਮੈਂ ਉਹਨੂੰ ਸੁਧਾਰ ਲੂੰਗੀ, ਪਰ ਇੱਕ ਵਾਰ ਮੈਨੂੰ ਦੱਸੋ ਤਾਂ।
ਪਰ ਐਵੇਂ ਮੇਰੀ ਬੇਇੱਜ਼ਤੀ ਨਾ ਕਰੋ, ਮੈਂ ਫਿਰ ਵੀ ਤੁਹਾਡੀ ਘਰ ਵਾਲੀ ਹਾਂ।
ਓਏ ਹਾਂ, ਮੈਨੂੰ ਪਤਾ ਤੂੰ ਮੇਰੀ ਘਰ ਵਾਲੀ ਆ। ਤੂੰ ਇਹ ਪੁੱਛਦੀ ਆ ਵੀ ਤੇਰੀ ਗਲਤੀ ਕੀ ਹੈ? ਗਲਤੀ ਇਹੀ ਹੈ, ਮੈਂ ਔਰਤਾਂ ਨੂੰ ਸਿਰ ਨਹੀਂ ਚੜਾਉਂਦਾ ਹੈਗਾ। ਇਸ ਕਰਕੇ ਤੂੰ ਮੈਨੂੰ ਪੁੱਛਿਆ ਨਾ ਕਰ ਮੈਂ ਕਿੱਥੇ ਜਾਣਾ, ਕਿਹਨਾਂ ਗੱਲ ਕਰਦਾ, ਕੀ ਕਰਦਾ, ਠੀਕ ਹੈ? ਮੈਂ ਤੈਨੂੰ ਇਸ ਘਰ 'ਚ ਆ ਕੰਮ ਕਰਨ ਖਾਤਰ ਤੇ ਬੱਚਾ ਸਾਂਭਣ ਖਾਤਰ ਲੈ ਕੇ ਆਇਆ, ਠੀਕ ਹੈ? ਮੇਰੇ ਗੱਲਾਂ 'ਚ ਟੰਗਾ ਨਾ ਅੜਾਇਆ ਕਰ। ਤੇ ਅੱਜ ਤੋਂ ਬਾਅਦ ਤੂੰ ਮੇਰੇ ਨਾਲ ਕੋਈ ਜਵਾਬ ਸਵਾਲ ਨਹੀਂ ਕਰੇਂਗੀ ਤੇ ਖੁਸ਼ੀ-ਖੁਸ਼ੀ ਘਰ ਦਾ ਕੰਮ ਕਰ, ਠੀਕ ਹੈ? ਕਿੱਥੋਂ?
ਪਤਾ ਨਹੀਂ ਇਹ ਕਿਹੋ ਜਿਹਾ, ਕਿਸ ਮਿੱਟੀ ਦਾ ਬਣਿਆ ਹੋਇਆ, ਇਹਨੂੰ ਮੇਰੇ 'ਤੇ ਜਮ੍ਹਾਂ ਤਰਸ ਨਹੀਂ ਆਉਂਦਾ, ਨਾ ਹੀ ਇਹ ਮੇਰੇ ਨਾਲ ਪਿਆਰ ਨਾਲ ਗੱਲ ਕਰਕੇ ਰਾਜ਼ੀ। ਮੈਨੂੰ ਸਮਝ ਨਹੀਂ ਆਉਂਦੀ ਮੈਂ ਇਹੋ ਜਿਹਾ ਕੀਤਾ ਹੀ ਕੀ ਹੈ। ਸਾਰੇ ਤਾਂ ਇਹਦੀ ਗੱਲਾਂ ਮੰਨਦੀ ਆਂਗੀ, ਇਹਦੇ ਬੱਚੇ ਨੂੰ ਇੰਨਾ ਪਿਆਰ ਕਰਦੀ ਹਾਂ, ਮਤਰੇਈ ਵਰਗਾ ਮੈਂ ਤਾਂ ਸਲੂਕ ਤੱਕ ਨਹੀਂ ਕੀਤਾ। ਪਰ ਮੈਨੂੰ ਪਤਾ ਕਰਨਾ ਪੈਣਾ ਵੀ ਉਹ ਕੁੜੀ ਕੌਣ ਸੀਗੀ। ਕਿਤੇ ਉਹ ਪਾਲੀ ਦੀ ਸਹੇਲੀ ਤਾਂ ਨਹੀਂ? ਕਿਤੇ ਉਹੀ ਮੇਰਾ ਘਰ ਖਰਾਬ ਕਰ ਰਹੀ ਹੋਵੇ। ਇਹ ਮੈਨੂੰ ਤਲਾਕ ਦੇਣ ਬਾਰੇ ਤਾਂ ਨਹੀਂ ਸੋਚ ਰਹੇ? ਮੈਨੂੰ ਪਤਾ ਕਰਨਾ ਪੈਣਾ।
ਉਹ ਕਿਉਂ ਗੁਰੂ ਮੱਥੇ ਤੇ ਤਿਉੜੀਆਂ ਪਾਈ ਬੈਠਾ ਹੈ? ਦਾਰੂ 'ਚ ਨਸ਼ਾ ਨਹੀਂ ਜਾਂ ਤੇਰੇ 'ਚ ਹੀ ਦਮ ਨਹੀਂ?
ਦੇਖੀ ਕਿਤੇ ਭਰਜਾਈ ਨੂੰ ਤਾਂ ਨਹੀਂ ਪਤਾ ਲੱਗ ਗਿਆ ਤੇਰੇ ਕਿ ਝੂਠਾ ਬਾਰੇ।
ਓਏ ਉਹਨੂੰ ਤਾਂ ਕਿੱਦਣ ਦਾ ਪਤਾ ਹੈ, ਨਾਲੇ ਮੈਂ ਉਹਦੀ ਪਰਵਾਹ ਨਹੀਂ ਕਰਦਾ, ਪਤਾ ਹੋਵੇ ਨਾ ਹੋਵੇ। ਉਹ ਨਾਲੇ ਉਹਦੇ ਕਹਿਣ ਨਾਲ ਮੈਂ ਕਰੋੜਪਤੀ ਨਹੀਂ ਹੋਣ ਲੱਗਿਆ, ਨਾ ਉਹਦੇ ਕਹਿਣ ਨਾਲ ਰੋੜਪਤੀ ਹੋਣ ਲੱਗਿਆ। ਜੋ ਹੈਗਾ ਮੈਂ ਤਾਂ ਉਹੀ ਰਹੂੰਗਾ।
ਉਹ ਕੀ ਗੱਲ ਗੁਰੀ, ਬਾਲੀਆਂ ਗੁੱਝੀਆਂ ਗੱਲਾਂ ਕਰਨ ਲੱਗ ਗਿਆ? ਸੀਰੀਅਸ ਤਾਂ ਨਹੀਂ ਕਿਸੇ ਗੱਲ ਨੂੰ ਲੈ ਕੇ?
ਉਹ ਕਾਲੇ, ਕਿਹੜੀਆਂ ਗੱਲਾਂ ਕਰਦਾ ਯਾਰ, ਇਹਨੇ ਤਾਂ ਕਦੇ ਊਂ ਨਹੀਂ ਟੈਨਸ਼ਨ ਲਈ। ਇਹ ਬੰਦਾ ਕਦੇ ਸੀਰੀਅਸ ਹੋ ਸਕਦਾ ਹੈ? ਇਹਨੇ ਤਾਂ ਕਦੇ ਆਪਦੇ ਢਿੱਡ ਦੀ ਫਿਕਰ ਨਹੀਂ ਕਰੀ, ਹੋਰ ਕਿਹਦੀ ਕਰੂਗਾ ਇਹ?
ਉਹ ਲੱਗਦਾ ਭਾਬੀ ਕਰਕੇ ਸੀਰੀਅਸ ਆ ਇਹ, ਲਵ ਮੈਰਿਜ ਆ ਬਾਈ ਦੀ, ਭਾਬੀ ਦੀ ਯਾਦ ਆਉਂਦੀ ਹੋਣੀ ਤਾਂ ਆਈਆਂ ਹੀ ਗੱਲਾਂ ਕਰਦਾ ਇਹ।
ਉਹ ਨਾ ਨਾ, ਉਹ ਆ ਕੀ ਬਕਵਾਸ ਕਰੀ ਜਾਂਦੇ ਹੋ ਯਾਰ ਤੁਸੀਂ? ਯਾਦ ਉਹ ਵੀ ਉਹਦੀ, ਹੁਣ ਤਾਂ ਮੇਰੀ ਜੁੱਤੀ ਨਾ ਯਾਦ ਕਰੇ।
ਉਹ ਨਾ ਨਾ ਬਾਈ, ਐ ਨਾ ਕਹਿ, ਤੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਹੈ, ਹੁਣ ਤੈਨੂੰ ਉਹ ਮਾੜੀ ਲੱਗਣ ਲੱਗ ਗਈ। ਇਹਦਾ ਲੜਾਈ ਹਰ ਘਰ 'ਚ ਚੱਲਦੀ ਰਹਿੰਦੀ ਹੈ।
ਉਹ ਤੂੰ ਕਾਫੀ ਗੁੱਸੇ ਲੱਗਦਾ ਹੈ, ਕੋਈ ਨਹੀਂ ਹੌਸਲਾ ਰੱਖ, ਕੰਮ ਕਰ ਲੱਗ ਤੂੰ।
ਉਹ ਕੰਮ ਦੀ ਆਪਾਂ ਨੂੰ ਕੀ ਟੈਨਸ਼ਨ ਹੈ ਯਾਰ, ਮੈਂ ਕਿਹੜਾ ਕੋਈ ਕੁੜੀ ਵਿਆਹੁਣੀ ਹੈ। ਆਪਾਂ ਨੂੰ ਤਾਂ ਨਸ਼ੇ ਪੱਤੇ ਦੀ ਟੈਨਸ਼ਨ ਹੁੰਦੀ ਹੈ, ਨਸ਼ਾ ਪੱਤਾ ਮਿਲ ਜੇ ਬਸ ਕਹਾਣੀ ਖਤਮ।
ਉਹ ਨਹੀਂ ਨਹੀਂ, ਪਹਿਲਾਂ ਗੱਲ ਤੇਰੀ ਹੋਰ ਸੀ, ਪਹਿਲਾਂ ਤੇਰਾ ਵਿਆਹ ਨਹੀਂ ਹੋਇਆ ਸੀ, ਹੁਣ ਤੇਰਾ ਵਿਆਹ ਹੋ ਗਿਆ। ਕਰ ਲੈ ਕੋਈ ਕੰਮ ਕਰ, ਖਰਚੇ ਪਾਣੀ ਦਾ ਹੱਲ ਕਰ ਲੈ ਕੋਈ।
ਉਹ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਮੈਂ ਉਰੋਂ ਉੱਠ ਕੇ ਚਲਾ ਜਾਵਾਂ? ਮੈਨੂੰ ਕੰਮ ਕਰਨ ਨੂੰ ਕਾਹਤੋਂ ਕਹਿੰਦੇ ਹੋ?
ਉਹ ਯਾਰ ਅਸੀਂ ਮਜ਼ਾਕ ਵੀ ਨਹੀਂ ਕਰ ਸਕਦੇ ਯਾਰ ਗੁਰੀ, ਉਹ ਤਾਂ ਮਜ਼ਾਕ ਕਰਦੇ ਸੀ ਤੈਨੂੰ। ਹੁਣ ਜੇ ਤੂੰ ਹੀ ਕੰਮ ਤੇ ਲੱਗ ਗਿਆ, ਅਸੀਂ ਤਾਂ ਆਪ ਹੀ ਵਿਹਲੇ ਆਂਗੇ, ਸਾਡਾ ਜੀ ਕਿਵੇਂ ਲੱਗੂ ਤੇਰੇ ਬਿਨਾਂ? ਲੀਡਰ ਤਾਂ ਤੂੰ ਹੀ ਹੈ ਸਾਡਾ। ਬਾਕੀ ਤੂੰ ਭਰਜਾਈ ਨਾਲ ਨਾ ਲੜਿਆ ਕਰ, ਜੇ ਉਹ ਤੇਰੇ ਨਾਲ ਲੜ ਪਈ ਫੇਰ?
ਉਹ ਯਾਰ ਉਹਦੀ ਇੰਨੀ ਕੀ ਮਜਾਲ, ਉਹ ਮੇਰੇ ਮੂਹਰੇ ਬੋਲ ਜੇ। ਉਹ ਨਾਲੇ ਮਾੜਾ ਜਿਹਾ ਬੋਲਦੀ ਸੀ, ਛਿੱਤਰ ਪੋਲਾ ਕਰਤਾ ਮੈਂ।
ਕੋ ਕਾਹਨੂੰ ਮਾਰਨਾ ਸੀ ਯਾਰ, ਮਾਰਿਆ ਨਾ ਕਰ।
ਉਹ ਤੈਨੂੰ ਨਹੀਂ ਪਤਾ ਹੈਗਾ, ਤੁਸੀਂ ਛੜੇ ਹੋ ਹਜੇ, ਮੈਂ ਵਿਆਹਿਆ ਹੋਇਆ ਨਾ। ਆ ਤੀਵੀਂ ਤੇ ਕੰਬਾਈਨ ਛੇ ਮਹੀਨਿਆਂ ਦਾ ਸਰਵਿਸ ਭਾਲਦੀ ਹੁੰਦੀਆਂ ਨੇ, ਜੇ ਨਾ ਕਰੀਏ ਨਾ ਤਾਂ ਇਹਨਾਂ ਦੀ ਰੋਟੀ ਨਹੀਂ ਹਜਮ ਆਉਂਦੀ ਹੈਗੀ।
ਉਹ ਠੰਡਾ ਰਹਿ ਠੰਡਾ, ਕੋਕ ਪਈਏ ਤੈਨੂੰ।
ਉਹ ਪੀਤੀ ਪੀਤਾ ਯਾਰ ਕੋਕ, ਮਨ ਖਰਾਬ ਹੋਇਆ ਪਿਆ ਜਮੀ, ਬਕਵਾਸ ਹੀ ਬਾਹਲੀ ਕਰਦੀ ਐ, ਸਿਰ ਦੁਖਣ ਲਾ ਦਿੰਦੀ ਐ।
ਉਹ ਚੱਲ ਕੋਈ ਨਹੀਂ, ਤੂੰ ਸਾਡੇ ਕੋਲੇ ਆ ਜਾ ਕਰ, ਤੈਨੂੰ ਲਵਾ ਦਿਆ ਕਰਾਂਗੇ ਪੈਗ ਸੈਗ।
ਉਹ ਨਾ ਯਾਰ, ਬਸ ਬਹੁਤ ਐ, ਨਾਲੇ ਇੱਕ ਨਾਲ ਮੇਰਾ ਕਿੱਥੇ ਸਰਦਾ ਹੈ, ਮੈਂ ਤਾਂ ਦੋ ਦੋ ਬੋਤਲਾਂ ਪੀ ਜਾਂਦਾ। ਨਾਲੇ ਜੇ ਅੱਜ ਸੋਥੋਂ ਦੋ ਪੀਊਂਗਾ, ਤੁਸੀਂ ਕੱਲ ਨੂੰ ਮੈਥੋਂ ਚਾਰ ਮੰਗੋਗੇ। ਹਿਸਾਬ ਕਿਤਾਬ ਬਰਾਬਰ ਰਹਿਣਾ ਚਾਹੀਦਾ ਆਪਣਾ, ਖਾਧੀ ਪੀਤੀ ਦੀ ਸੁਰਤ ਨਹੀਂ ਰਹਿੰਦੀ।
ਉਹ ਯਾਰ ਤੂੰ ਲਾਲਚੀ ਬੰਦਾ ਬਹੁਤ ਐ, ਤਾਂ ਤਕੜੇ ਘਰ ਦੀ ਕੁੜੀ ਕਿਉਂ ਨਹੀਂ ਪੱਟੀ? ਤੂੰ ਆ ਵਿਆਹੀ ਪਿੱਛੇ ਲੱਗ ਗਿਆ ਯਾਰ।
ਉਹ ਗੱਲ ਵਿਆਹੀ ਦੀ ਨਹੀਂ ਹੈਗੀ, ਮੈਂ ਵੀ ਚਾਹੁੰਦਾ ਸੀ ਕਿਸੇ ਤਕੜੇ ਘਰ ਦਾ ਜਵਾਈ ਬਣ ਜਾ, ਪਰ ਕਿੱਥੇ, ਅਗਲੀਆਂ ਬਈ ਤੇਜ਼ ਨੇ, ਮੂਹਰੋਂ ਚੀਜ਼ਾਂ ਆਪ ਭਾਲਦੀਆਂ ਨੇ। ਚੱਲ ਮੈਨੂੰ ਇਹ ਮਿਲ ਗਈ, ਆਪਾਂ ਤਾਂ ਰੋਟੀ ਦੀ ਮਸਲਾ ਹੱਲ ਕਰਨਾ ਸੀ।
ਸੱਚੋ ਸੱਚ ਦੱਸ, ਲੜਾਈ ਅੱਜ ਫੇਰ ਕਰੀਏ ਨਾ, ਉਹ ਤੂੰ ਕੱਢੇਗਾ ਕੀ ਉਹ ਚੋਂ ਕੁੱਟ ਕੇ?
ਉਹ ਮੈਂ ਉਹਨੂੰ ਜਿਹੜੇ ਝੂਠ ਬੋਲੇ ਸੀ ਵੀ ਮੈਂ ਕਾਰਾਂ ਦਾ ਮਾਲਕ ਹਾਂ, ਸਰਪੰਚਾਂ ਦਾ ਮੁੰਡਾ, ਅਮਰੀਕਾ ਫੈਮਿਲੀ ਆ ਸਾਡੀ, ਹੁਣ ਉਹ ਭਾਲਦੀ ਹੈ ਕੋਠੀਆਂ ਕਾਰਾਂ, ਆਪਾਂ ਬਈ ਨਹੀਂ ਦੇ ਸਕਦੇ। ਆਹੀ ਗੱਲ ਤੇ ਬਹਿਸਦੀ ਸੀ, ਤਾਂ ਹੀ ਲੜਾਈ ਹੋ ਗਈ।
ਉਹ ਵਗ ਜਾ ਵਗ ਜਾ, ਤੈਨੂੰ ਤਾਂ ਘਰੇ ਰੋਟੀ ਮਿਲ ਜੂ, ਸਾਡਾ ਕੀ ਹੈ, ਅਸੀਂ ਤਾਂ ਛੜੇ ਮਲੰਗ ਆ, ਅਸੀਂ ਤਾਂ ਐਂ ਬੈਠੇ ਰਹਿੰਦੇ ਉਰੇ।
ਉਹ ਵਗ ਜੂੰ, ਹੁਣ ਜਾਵਾਂ ਚਾਹੇ ਲੇਟ ਜਾਵਾਂ, ਆਪਾਂ ਤਾਂ ਡੰਡੇ ਨਾਲ ਰੋਟੀ ਖਾਣੀ ਐ, ਆਪੀ ਤੱਤੀਆਂ ਕਰਕੇ ਲਿਆਊਗੀ, ਚਾਹੇ ਚੁੱਲ੍ਹੇ 'ਚ ਫੂਕਾਂ ਮਾਰੇ। ਸਿਆਲ 'ਚ ਤਾਂ ਅੱਗ ਵੀ ਨਹੀਂ ਮੱਚਦੀ ਹੈਗੀ, ਕਿਹੜੇ ਉੱਥੇ ਸਿਲੰਡਰ ਭਰਾਏ ਪਏ ਨੇ।
ਉਹ ਚੱਲ ਚੱਲ ਵਗ ਜਾ ਹੁਣ ਤਾਂ ਯਾਰ, ਹੁਣ ਅਸੀਂ ਨੇ ਵੀ ਜਾਣਾਗਾ, ਫਿਰ ਸਾਡੀ ਵੀ ਬੇਬੇ ਸਾਨੂੰ ਗਾਲਾਂ ਦਿੰਦੀ ਆ ਯਾਰ ਘਰੇ।
ਉਹ ਚੱਲ ਠੀਕ ਹੈ ਪ੍ਰਧਾਨ, ਕੱਲ ਨੂੰ ਮਿਲਦੇ ਆ ਫਿਰ।
ਹੋਰ ਹੋਰ।
ਕੋਈ ਨਹੀਂ ਕੋਈ ਨਹੀਂ, ਕੱਲ੍ਹ ਨੂੰ ਮਾਰਾਂਗੇ ਤੈਨੂੰ ਮਿਸ ਕਾਲ।
ਚੱਲ ਠੀਕ ਹੈ, ਆ ਜਾਊਂਗਾ ਮੈਂ ਉਹੀ।
ਠੀਕ ਹੈ।
ਠੀਕ ਹੈ।
ਜਨਾਨੀ ਸਾਲੇ ਨੂੰ ਜੁੜਦੀ ਨਹੀਂ ਤੀ, ਹੁਣ ਜਨਾਨੀ ਜੁੜੀਆਂ ਨੂੰ ਕੁੱਟੀ ਜਾਂਦਾ ਦੇ ਕਿਸੇ ਥਾਂ ਦਾ ਪਾਗਲ।
ਹਾਂ, ਉਹ ਇਹਦਾ ਡੰਗਰ ਆ ਯਾਰ, ਇਹਦੇ ਚ ਉਹਨੇ ਕੀ ਦੇਖ ਲਿਆ? ਘਰੇ ਦਾਣੇ ਉੱਤੇ ਵੀ ਨਹੀਂ ਦੇਖੇ ਗਏ, ਭੁੱਖੀ ਮਰੂਗੀ ਹੁਣ। ਇਹ ਵੀ ਕੁੜੀਆਂ ਹੀ ਦੂਜੀ ਹੁੰਦੀਆਂ ਨੇ, ਘਰੇ ਦੇਖਦੀਆਂ ਨਹੀਂ ਵੀ ਕੀ ਅੱਲੇ ਪੱਲੇ ਹੈਗਾ ਕੁਛ, ਊਂ ਬਸ ਮਗਰ ਲੱਗ ਜਾਂਦੀਆਂ ਨੇ।
ਉਹ ਗੱਲ ਤਾਂ ਇਹੀ ਤੀ ਯਾਰ, ਉਹ ਤਾਂ ਉਹੀ ਛੜੇ ਮਲੰਗ ਪਿੱਛੇ ਲੱਗ ਗਈ ਯਾਰ। ਉਹ ਕਿਸੇ ਦਾ ਸਪਲੈਂਡਰ ਮੋਟਰਸਾਈਕਲ ਮੰਗ ਕੇ ਲੈ ਜਾਂਦਾ ਤੀਗਾ, ਉਹ ਤਾਂ ਉਹੀ ਸਪਲੈਂਡਰ ਦੀ ਡੁੱਲ ਗਈ, ਇਹਨਾਂ ਨੂੰ ਕਿਹੜਾ ਪਤਾ ਹੁੰਦਾ ਯਾਰ ਜੱਸੇ।
ਹੂੰ ਹੋਰ ਦਿਮਾਗ ਦਾ ਗਿੱਟਾ ਜਾਂਦਾ ਇਹਨਾਂ ਦਾ।
ਹਾਂ, ਉਹ ਜੱਸੇ ਗੱਲ ਸੁਣ, ਉਹ ਜੇ ਇਹ ਮਲੰਗ ਪਿੱਛੇ ਲੱਗ ਸਕਦੀ ਐ ਤਾਂ ਆਪਣੇ ਪਿੱਛੇ ਕਿਉਂ ਨਹੀਂ ਲੱਗ ਸਕਦੀ?
ਉਹ ਵਾਹ ਬਾਈ ਵਾਹ, ਭਰਜਾਈ ਤੇ ਟਰਾਈਆਂ, ਜੇ ਗੁਰੀ ਨੂੰ ਪਤਾ ਲੱਗ ਗਿਆ ਨਾ ਤੇਰੀਆਂ ਲੱਤਾਂ ਤੋੜ ਦੂ।
ਉਹ ਜੱਸੇ ਯਾਰ ਉਹ ਤੋਂ ਡੱਕਾ ਨਹੀਂ ਹੋਣਾ, ਉਹ ਤਾਂ ਉਹਦੀ ਕਦਰ ਪਾਉਂਦਾ ਨਹੀਂ। ਓਏ ਆਪਣੀ ਟਰਾਈ ਲਾ ਕੇ ਦੇਖ ਲੈਨੇ ਆਂਗੇ, ਕੀ ਪਤਾ ਕਦਰ ਹੀ ਪੈ ਜੇ।
ਓਏ ਉਹ ਤਾਂ ਗੱਲ ਠੀਕ ਹੈ, ਪਰ ਤੈਨੂੰ ਕੀ ਲੱਗਦਾ ਤੇਰੇ ਨਾਲ ਗੱਲ ਕਰੂਗੀ ਵੀ ਉਹ?
ਉਹ ਜੱਸੇ ਆਪਾਂ ਕਿਹੜਾ ਯਾਰ ਵਿਆਹ ਕੇ ਲਿਆਉਣੀ ਐ, ਆਪਾਂ ਤਾਂ ਟਾਈਮ ਪਾਸ ਕਰਨਾ ਯਾਰ। ਜੱਸੇ ਤੂੰ ਤਾਂ ਸਮਝਦਾ ਨਹੀਂ ਯਾਰ ਗੱਲ ਨੂੰ।
ਉਹ ਤੈਨੂੰ ਪੱਕਾ ਪਤਾ ਵੀ ਉਹ ਤੇਰੇ ਨਾਲ ਗਾਟੀ ਪਾ ਵੀ ਲਊ?
ਉਹ ਗਾਟੀਆਂ ਤਾਂ ਉਹਦਾ ਬੜਾ ਵੀ ਪਾਊ, ਜਦੋਂ ਗੁਰੀ ਪਿੱਛੇ ਆਪਦੇ ਜਵਾਕ ਨੂੰ ਛੱਡ ਸਕਦੀ ਆ ਉਹ ਆਪਣੇ ਪਿੱਛੇ ਕਿਉਂ ਨਹੀਂ ਛੱਡ ਸਕਦੀ? ਉਹ ਬੱਸ ਕੇਰਾਂ ਘਰੇ ਗੇੜਾ ਬਚੇ ਜੱਸੇ ਬਹਾਨੇ ਨਾਲ।
ਉਹ ਨਾ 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 ਬਈ, ਮੈਂ ਨਹੀਂ ਇਹ ਕੰਮ 'ਚ ਤੇਰਾ ਸਾਥ ਦੇ ਸਕਦਾ, ਉਹ ਮੇਰੀ ਭਰਜਾਈ ਆ ਯਾਰ।
ਉਹ ਭਰਜਾਈ ਤਾਂ ਮੇਰੀ ਵੀ ਆ ਯਾਰ, ਆਪਾਂ ਸਹੇਲੀ ਬਣਾ ਲੈਨੇ ਆ। ਬਸ ਤੂੰ ਇੱਕ ਮੇਰੇ ਨਾਲ ਵਾਅਦਾ ਕਰ, ਤੂੰ ਗੁਰੀ ਨੂੰ ਕੱਲ ਨੂੰ ਕਿਤੇ ਦਾਰੂ ਦੇ ਬਹਾਨੇ ਲੈ ਜੀ।
ਹੂੰ
ਉਹ ਦਾਰੂ ਤੇ ਤਾਂ ਊਂ ਡੁੱਲ ਜਾਂਦਾ ਉਹ ਯਾਰ, ਫਿਰ ਮੈਂ ਘਰੇ ਜਾ ਆਊਂ।
ਉਹ ਚੱਲ ਠੀਕ ਹੈ, ਜੇ ਮੰਨ ਗਈ ਫਿਰ ਪਾਰਟੀ ਤਾਂ ਕਰਾਂਗੇ।
ਓਏ ਪੱਕਾ, ਉਹ ਤੈਨੂੰ ਲੈਗ ਪੀਸ ਖਵਾਵਾਂਗੇ ਜੱਸੇ।
ਨਾ ਹੋਇਆ ਨਹੀਂ ਹਜੇ ਤੇਰਾ ਰੋਣ ਪਿੱਟਣ ਪੂਰਾ। ਇਹ ਮੇਰਾ ਘਰ ਹੈ, ਜਿਵੇਂ ਮੈਂ ਕਹੂੰਗਾ ਨਾ ਉਵੇਂ ਹੀ ਹੋਊਗਾ ਇੱਥੇ।
ਮੇਰਾ ਕੀ ਕਸੂਰ ਆ? ਤੁਸੀਂ ਮੈਨੂੰ ਕਿਉਂ ਮਾਰਨ ਲੱਗ ਜਾਂਦੇ ਹੋ? ਇਹੀ ਕਸੂਰ ਆ ਨਾ ਮੇਰਾ ਵੀ ਮੈਂ ਤੁਹਾਨੂੰ ਪਿਆਰ ਕੀਤਾ ਤੇ ਤੁਹਾਡੇ ਨਾਲ ਆ ਗਈ, ਹਰ ਇੱਕ ਗੱਲ 'ਚ ਤੁਹਾਡਾ ਸਾਥ ਦਿੱਤਾ। ਹੁਣ ਨਾ ਮਾਰੋ ਮੈਨੂੰ, ਮੇਰੇ ਤੋਂ ਨਹੀਂ ਤੁਹਾਡੀ ਕੁੱਟ ਝੱਲੀ ਜਾਂਦੀ।
ਓਏ ਥੱਪੜ ਤੇਰੀ ਜੀਭ ਮਰਵਾਉਂਦੀ ਐ, ਮੈਂ ਨਹੀਂ ਮਾਰਦਾ ਹੈਗਾ। ਜੇ ਤੂੰ ਚਾਹੁੰਦੀ ਐ ਨਾ ਵੀ ਕੁੱਟ ਨਾ ਪਵੇ, ਸਿੱਧੀ ਹੋ ਕੇ ਰੋਟੀ ਲਿਆ ਦੇ ਮੈਨੂੰ।
ਰੋਟੀ ਮੈਂ ਕਿੱਥੋਂ ਲਿਆ ਕੇ ਦੇਵਾਂ? ਘਰ 'ਚ ਨਾ ਆਟਾ ਹੈ, ਨਾ ਪੂਰਾ ਚੌਲ ਹੈ, ਮੈਂ ਤਾਂ ਆਪ ਭੁੱਖੀ ਮਰੀ ਜਾਂਦੀ ਆ ਤੁਹਾਡੇ ਨਾਲ ਆ ਕੇ।
ਉਹ ਜੇ ਆਟਾ ਚੌਲ ਹੈ ਨਹੀਂ ਨਾ ਤਾਂ ਰਾਸ਼ਨ ਲਿਆ ਸਿੱਧੀ ਹੋ ਕੇ।
ਮੈਂ ਕਿੱਥੋਂ ਲਿਆ ਕੇ ਦੇਵਾਂ ਰਾਸ਼ਨ? ਮੇਰੇ ਕੀ ਬਾਪ ਦੀ ਦੁਕਾਨ ਹੈ?
ਉਹ ਜੇ ਤੇਰੇ ਬਾਪ ਦੀ ਦੁਕਾਨ ਨਹੀਂ ਹੈਗੀ ਤਾਂ ਦੁਕਾਨ ਮੇਰੇ ਬਾਪ ਦੀ ਵੀ ਨਹੀਂ ਆ। ਬੋਲਣ ਲਈ ਤੇ ਖਾਣ ਲਈ ਜੀਭ ਤਾਂ ਹੈਗੀ ਆ, ਕੰਮ ਨਹੀਂ ਤੂੰ ਕਰ ਸਕਦੀ ਹੈ ਨਾ? ਸਿੱਧੀ ਹੋ ਕੇ ਕੰਮ ਕਰ ਲੈ।
ਗੁਰੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਹੁਣ ਮੈਂ ਕਿੱਥੇ ਕੰਮ ਲੱਗਾ? ਤੁਸੀਂ ਲੱਗ ਜਾਓ ਨਾ ਕਿਸੇ ਕੰਮ, ਫੈਕਟਰੀ 'ਚ ਲੱਗ ਜਾਓ ਕਿਤੇ। ਨਾਲੇ ਪਲੀਜ਼ ਆ ਨਸ਼ਿਆਂ ਤੋਂ ਖਹਿੜਾ ਛਡਵਾ ਲਓ ਆਪਦਾ। ਕਿਉਂ ਤੁਸੀਂ ਆਪਦੀ ਜ਼ਿੰਦਗੀ ਰੋਲਣੀ ਹੈ? ਮੇਰੀ ਜ਼ਿੰਦਗੀ ਵੀ ਬਰਬਾਦ ਹੁੰਦੀ ਹੈ ਤੁਹਾਡੇ ਨਾਲ।
ਮੱਤਾਂ ਉਹ ਵੀ ਤੂੰ ਮੈਨੂੰ ਦੇਂਗੀ ਹੈ, ਇਹ ਮੈਂ ਕਦੇ ਸੋਚਿਆ ਨਹੀਂ ਸੀ। ਤੇ ਤੂੰ ਕੰਮ ਦੀ ਗੱਲ ਕਰਦੀ ਐ ਵੀ ਮੈਂ ਕੰਮ ਕਰਾਂ, ਮੈਂ ਕੰਮ ਕੁੰਮ ਨਹੀਂ ਕਰਦਾ ਹੈਗਾ। ਸਿੱਧੀ ਹੋ ਕੇ ਕੰਮ ਕਰ ਲੈ ਤੂੰ, ਰੋਟੀ ਕਮਾਏਂਗੀ ਵੀ ਤੂੰ ਤੇ ਮੈਨੂੰ ਖਵਾਏਂਗੀ ਵੀ ਤੂੰ। ਇੱਥੇ ਤੈਨੂੰ ਗੱਪਾਂ ਲੜਾਉਣ ਲਈ ਨਹੀਂ ਲਿਆਂਦਾ ਹੈਗਾ, ਲੱਗੀ ਨਾ ਸਮਝ?
ਪਰ ਮੈਂ ਹੁਣ ਕਿੱਥੇ ਜਾਵਾਂ? ਮੇਰੀ ਕਿਹੜਾ ਕੋਈ ਨੌਕਰੀ ਲੱਗੀ ਹੈ ਵੀ ਮੈਂ ਤੁਹਾਨੂੰ ਲਿਆ ਕੇ ਪੈਸੇ ਦੇ ਦੂੰਗੀ? ਮੈਂ ਤਾਂ ਆਪ ਭੁੱਖੀ ਫਿਰਦੀ ਆ।
ਉਹ ਜੇ ਨੌਕਰੀ ਨਹੀਂ ਹੈਗੀ ਤਾਂ ਨੌਕਰੀ ਲੱਭ, ਚਾਹੇ ਕਿਸੇ ਦੇ ਭਾਂਡੇ ਮਾਂਜ, ਕੱਪੜੇ ਧੋ, ਝਾੜੂ ਪੋਚਾ, ਕੁਛ ਮਰਜ਼ੀ ਕਰ, ਪਰ ਮੈਨੂੰ ਸ਼ਰਾਬ ਲਈ, ਨਸ਼ਿਆਂ ਲਈ, ਸਾਬਣ ਲਈ, ਸਰਫ ਲਈ, ਸਾਰੇ ਕਾਸੇ ਲਈ ਪੈਸਿਆਂ ਦਾ ਪ੍ਰਬੰਧ ਤੂੰ ਕਰਕੇ ਦੇਵੇਂਗੀ, ਲੱਗੀ ਨਾ ਸਮਝ?
ਮੇਰੇ ਕੋਲੇ ਨਹੀਂ ਹੈਗੇ ਪੈਸੇ। ਮੇਰੇ ਘਰ ਵਾਲੇ ਦਾ ਜਿੰਨਾ ਸੋਨਾ ਸੀ, ਜਿੰਨੇ ਪੈਸੇ ਸੀ, ਸਾਰੇ ਲਿਆ ਕੇ ਗੁਰੀ ਮੈਂ ਤੈਨੂੰ ਦੇਤੇ, ਪਰ ਤੂੰ ਸਾਰੇ ਨਸ਼ਿਆਂ 'ਚ ਖਰਾਬ ਕਰਤੇ। ਹੁਣ ਮੇਰੇ ਕੋਲੇ ਕੁਝ ਵੀ ਨਹੀਂ ਹੈਗਾ। ਜੇ ਹੋਵੇ ਤਾਂ ਮੈਨੂੰ ਕੀ ਕੁੱਟ ਖਾਣ ਦਾ ਚਾਅ ਚੜਿਆ ਤੇਰੇ ਤੋਂ? ਮੈਨੂੰ ਨਹੀਂ ਪਤਾ, ਕਿਤੋਂ ਵੀ ਆਪੇ ਹੱਲ ਕਰ, ਨਾਲੇ ਆਪਦੇ ਢਿੱਡ ਦਾ ਤੇ ਨਾਲੇ ਮੇਰੇ ਦਾ।
ਅੱਛਾ, ਢਿੱਡ ਦਾ ਹੱਲ ਹੈ, ਕੋਈ ਨਾ, ਢਿੱਡ ਦਾ ਵੀ ਤੇ ਸਾਰਾ ਹੱਲ ਮੇਰੇ ਲਵੇ ਹੈਗਾ। ਚੱਲ ਬਾਹਰ, ਚੱਲ ਬਾਹਰ,
ਗੁਰੀ, ਗੁਰੀ ਛੱਡ ਮੈਨੂੰ।
ਚੱਲ ਬਾਹਰ। ਜ਼ਬਾਨ ਤਾਂ ਤੂੰ ਬੜੀ ਲੜਾਉਣੀ ਆ। ਚੱਲ ਬਾਹਰੇ, ਅੰਦਰ ਨਾ ਵੜ ਜੀ ਹੁਣ।
ਗੁਰੀ, ਗੁਰੀ ਦਰਵਾਜ਼ਾ ਖੋਲ। ਗੁਰੀ ਗੇਟ ਖੋਲ ਦੇ। ਗੁਰੀ ਮੈਂ ਕਿੱਥੇ ਜਾਊਂਗੀ? ਗੇਟ ਖੋਲ। ਗੁਰੀ।
ਉਹ ਬੱਸ ਪਾਲੀ, ਛੱਡ ਵੀ ਦੇ ਹੁਣ ਸ਼ਰਾਬ, ਇਹ ਕਿਸੇ ਦੀ ਮਿੱਤ ਬਣੀ ਆ? ਕਿਉਂ ਦਿਨ ਰਾਤ ਕੀ ਕਰ ਰੱਖੀ ਐ ਤੈਂ?
ਉਹ ਬੰਦਿਆਂ ਲਈ ਬਣੀ ਆ ਸ਼ਰਾਬ, ਹੋਰ ਕੀ ਗਧੇ ਪੀਣਗੇ? ਕਰਾਂ ਵੀ ਤਾਂ ਕੀ ਕਰਾਂ?
ਉਹ ਮੈਨੂੰ ਵੀ ਪਤਾ ਵੀ ਸ਼ਰਾਬ ਬੰਦਿਆਂ ਵਾਸਤੇ ਬਣੀ ਆ, ਪਰ ਤੂੰ ਗਧਿਆਂ ਵਾਂਗੂ ਕਾਹਤੋਂ ਪੀਨਾ? ਆਪਦੇ ਬਾਰੇ ਵੀ ਸੋਚ, ਉਹ ਜਿਹੜੀ ਵਿਆਹ ਕੇ ਲੈ ਕੇ ਆਇਆ ਉਹਦੇ ਬਾਰੇ ਵੀ ਸੋਚ, ਆਪਣੇ ਬੱਚੇ ਬਾਰੇ ਵੀ ਸੋਚ। ਕੰਮ ਵੀ ਛੱਡਤਾ ਤੂੰ, ਨੌਕਰੀ ਤੋਂ ਵੀ ਕੱਢਤਾ ਤੈਨੂੰ ਤਾਂ।
ਉਹ ਮੈਨੂੰ ਹੁਣ ਕਿਸੇ ਬਾਰੇ ਸੋਚ ਨਹੀਂ ਹੈਗੀ। ਹੁਣ ਤਾਂ ਮੈਂ ਆਪਣੇ ਸ਼ੌਂਕ ਬਾਰੇ, ਆਪਣੇ ਢਿੱਡ ਬਾਰੇ, ਬਸ ਉਹਦੀ ਫਿਕਰ ਹੈ ਮੈਨੂੰ, ਹੋਰ ਕਿਸੇ ਦੀ ਫਿਕਰ ਨਹੀਂ ਹੈਗੀ।
ਉਹ ਜਿੱਥੇ ਤੱਕ ਮੈਨੂੰ ਪਤਾ ਵੀ ਤੇਰਾ ਸ਼ੌਂਕ ਇਹ ਸ਼ਰਾਬ ਨਹੀਂ ਹੈਗਾ, ਇਹ ਮਜਬੂਰੀ 'ਚ ਪੀ ਰਿਹਾ ਤੂੰ। ਉਹ ਭਲਿਆ ਮਾਨਸਾ, ਕਿਉਂ ਸ਼ਰਾਬ ਦੇ ਲੜ ਲੱਗ ਰਿਹਾ? ਕਿਉਂ ਆਪਣੀ ਬਰਬਾਦੀ ਆਪ ਕਰੀ ਜਾਂਦਾ? ਆਪਦੇ ਬਾਰੇ ਤਾਂ ਸੋਚ ਲਾ। ਉਹ ਭਰਾਵਾ ਬੋਲ, ਐਂ ਬੈਠ ਕੇ ਕੁਝ ਨਹੀਂ ਬਣਦਾ। ਨਾਲੇ ਆਹ ਸ਼ਰਾਬ ਤੇਰੇ ਵਾਸਤੇ ਨਹੀਂ ਬਣੀ। ਤੇਰੀ ਤਾਂ ਪਿੰਡ ਸਿਫਤਾਂ ਕਰਦੇ ਸੀ ਵੀ ਇਹ ਨਸ਼ੇ ਦੇ ਲਵੇ ਨਹੀਂ ਖੜਦਾ, ਤੇ ਹੁਣ ਉਹੀ ਲੋਕ ਤੈਨੂੰ ਗਾਲਾਂ ਕੱਢਦੇ ਨੇ। ਮੈਥੋਂ ਜਰਿਆ ਨਹੀਂ ਜਾਂਦਾ ਜਦੋਂ ਕੋਈ ਤੈਨੂੰ ਪੁੱਠਾ ਬੋਲਦਾ। ਓਏ ਅਕਲ ਨੂੰ ਹੱਥ ਮਾਰ, ਤੇਰੇ ਲਵੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਨਵਾਂ ਨਵਾਂ ਤੇਰਾ ਵਿਆਹ ਹੋਇਆ।
ਉਹ ਹੈਗੀਆਂ ਸੀ ਅਕਲਾਂ, ਸਭ ਕੁਝ ਸੀ। ਜਿੱਦਣ ਦੀ ਉਹ ਕਿਸੇ ਨਾਲ ਨਿਕਲੀ ਆ ਨਾ, ਮੈਨੂੰ ਤਾਂ ਤਬਾਹ ਕਰਤਾ ਲੋਕਾਂ ਨੇ, ਜੀਣਾ ਹਰਾਮ ਕਰ ਰੱਖਿਆ ਮੇਰਾ, ਲੰਘਣ ਹੀ ਦਿੰਦੇ, ਥਾਂ ਥਾਂ ਮੇਰੀਆਂ ਗੱਲਾਂ ਕਰਦੇ ਨੇ। ਮੈਂ ਸ਼ਰਾਬ ਨਾ ਪੀਵਾਂ ਹੋਰ ਕੀ ਕਰਾਂ? ਸਲਫਾਸ ਖਾ ਲਾਂ? ਸਲਫਾਸ ਦੇ ਦੇ, ਮੈਂ ਸਲਫਾਸ ਖਾ ਲੈਣਾ।
ਉਹ ਨਾ ਭਰਾਵਾ, ਐਵੇਂ ਨਾ ਬੋਲ, ਗਲਤੀ ਆ ਉਹਦੀ ਸੀ, ਸਜ਼ਾ ਤੂੰ ਆਪਣੇ ਆਪ ਨੂੰ ਦੇਈ ਜਾਂਦਾ। ਇਹ ਕੰਮ ਤੈਨੂੰ ਸ਼ੋਭਾ ਨਹੀਂ ਦਿੰਦੇ। ਕਿਉਂ ਤੂੰ ਮਰਨਾ, ਤੇਰਾ ਕਸੂਰ ਕੀ ਆ? ਓਏ ਤੂੰ ਤਾਂ ਚੰਗਾ ਕੀਤਾ ਸੀ ਉਹਦਾ, ਭੁਗਤਦੀ ਫਿਰਦੀ ਆ ਹੁਣ ਉਹ ਸਜ਼ਾ। ਹੁਣ ਕਿਹੜਾ ਮਹਿਲਾਂ ਜਾ ਕੇ ਬੈਠ ਗਈ, ਉਹਨੂੰ ਤਾਂ ਉਹਦੀ ਸਜ਼ਾ ਮਿਲ ਗਈ, ਪਰ ਤੂੰ ਆਪਣੇ ਆਪ ਨੂੰ ਕਿਉਂ ਸਜ਼ਾ ਦੇਈ ਜਾਂਦਾ?
ਉਹ ਬਾਈ, ਇਹ ਸਜ਼ਾ ਮੇਰੇ ਕਰਮਾਂ ਦੇ ਵਿੱਚ ਹੈ। ਚਾਹੇ ਉਹ ਅੱਜ ਕਿਸੇ ਦੀ ਹੋਰ ਘਰ ਵਾਲੀ ਹੈ, ਚਾਹੇ ਉਹ ਅੱਜ ਮਹਿਲਾਂ ਵਿੱਚ ਨਹੀਂ ਬੈਠੀ, ਪਰ ਮੈਂ ਅੱਜ ਵੀ ਉਹਨੂੰ ਪਿਆਰ ਕਰਦਾ, ਅੱਜ ਵੀ ਪਿਆਰ ਕਰਦਾ ਉਹਨੂੰ ਮੈਂ।
ਉਹ ਜੇ ਤੂੰ ਉਹਨੂੰ ਪਿਆਰ ਕਰਦਾ ਸੀ, ਫਿਰ ਦੂਜਾ ਵਿਆਹ ਕਿਉਂ ਕਰਵਾਇਆ?
ਉਹ ਵਿਆਹ ਮੈਂ ਕਰਾਇਆ, ਮੈਨੂੰ ਪਤਾ ਹੈ। ਮੈਂ ਬੱਚੇ ਖਾਤਰ ਵਿਆਹ ਕਰਵਾਇਆ ਸੀ, ਉਹ ਵੀ ਮੇਰੀ ਮਜਬੂਰੀ ਸੀ ਵਿਆਹ ਕਰਵਾਉਣਾ। ਮੈਂ ਉਹਨੂੰ ਵੀ ਕਿਹਾ ਸੀ, ਪਰ ਉਹ ਨਹੀਂ ਮੰਨੀ। ਪਰ ਉਹ ਬਹੁਤ ਲੇਟ ਹੋ ਚੁੱਕੀ ਸੀ ਜਦੋਂ ਉਹ ਮੇਰੇ ਲਵੇ ਆਈ ਸੀ। ਪਰ ਮੈਂ ਕਰਾਂ ਵੀ ਕੀ ਹੁਣ? ਮੈਂ ਬੇਗਾਨੀ ਧੀ ਨੂੰ ਕਿਵੇਂ ਬਾਹਰ ਕੱਢ ਦੇਵਾਂ ਉਹ ਕਮਜ਼ਾਤ ਦੀ ਖਾਤਰ?
ਉਹ ਜੇ ਤੂੰ ਬੇਗਾਨੀ ਧੀ ਨੂੰ ਘਰੋਂ ਨਹੀਂ ਕੱਢ ਸਕਦਾ, ਉਹਦਾ ਕਸੂਰ ਦੱਸ ਕੀ ਆ? ਆਹੀ ਕੀ ਤੇਰੇ ਬੱਚੇ ਨੂੰ ਸਾਂਭਦੀ ਆ, ਜਾਂ ਤੇਰੇ ਘਰ ਦੇ ਕੰਮ ਕਰਦੀ ਆ, ਜਾਂ ਤੈਨੂੰ ਪਿਆਰ ਕਰਦੀ ਆ?
ਉਹ ਯਾਰ, ਆ ਪਿਆਰ ਪੂਰ ਵਾਲੀ ਗੱਲ ਤਾਂ ਤੂੰ ਮੇਰੇ ਲਈ ਕਰੀ ਨਾ। ਆ ਪਿਆਰ ਤੋਂ ਮੇਰਾ ਯਕੀਨ ਉੱਠਿਆ ਪਿਆ। ਮੈਨੂੰ ਨਾ ਦੂਜੀ ਘਰ ਵਾਲੀ ਵਿੱਚੋਂ ਪਹਿਲੀ ਘਰ ਵਾਲੀ ਨਜ਼ਰ ਆਉਂਦੀ ਹੈ, ਤੇ ਉਹ ਉਹਨਾਂ ਦੋਨਾਂ ਨਾਲੋਂ ਨਾ ਆ ਸ਼ਰਾਬ ਚੰਗੀ ਹੈ ਮੇਰੇ ਲਈ। ਮੈਂ ਮਰਦੇ ਦਮ ਤੱਕ ਪੀਊਂਗਾ, ਸਿਵੇ ਤੱਕ ਪੀਊਂਗਾ। ਮੈਨੂੰ ਟੋਕੀ ਨਾ, ਨਾ ਮੈਨੂੰ ਰੋਕੀ ਨਾ। ਮੈਂ ਮਰੂੰਗਾ, ਤੈਨੂੰ ਕੀ ਨੁਕਸਾਨ ਉਹ ਮੇਰਾ ਹੋਊਗਾ। ਮੇਰਾ ਦਿਲ ਦੁਖਦਾ ਹੈ, ਮੈਂ ਪੀਊਂਗਾ।
ਉਹ ਚੱਲ ਬਈ, ਮਰਜ਼ੀ ਆ ਤੇਰੀ, ਮੈਂ ਤੈਨੂੰ ਸਲਾਹ ਹੀ ਦੇਣੀ ਸੀ।
ਆ ਜਾਂਦੇ ਸਲਾਹਾਂ ਦੇਣ, ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤਦੀ ਹੈ।
ਇਹਨੂੰ ਹੁਣ ਮੈਂ ਕੀ ਦੱਸਾਂ, ਇਹ ਘਰ ਵੀ ਮੇਰੇ ਹੱਥੀਂ ਪੱਟਿਆ ਗਿਆ। ਨਾ ਮੈਨੂੰ ਲੈ ਕੇ ਜਾਂਦਾ ਅਤੇ ਨਾ ਇਹ ਕੰਮ ਹੁੰਦਾ। ਉਹ ਸਾਲਾ ਨਸ਼ੇੜੀ ਜਿਹਾ ਨਾ ਮੇਰੇ ਨਾਲ ਵੀ ਯਾਰ ਮਾਰ ਕਰ ਗਿਆ, ਨਾਲੇ ਇਹਦਾ ਵਿਚਾਰੇ ਦਾ ਘਰ ਪੱਟਤਾ। ਹੁਣ ਫਿਰਦੀ ਹੋਊਗੀ ਧੱਕੇ ਖਾਂਦੀ ਉਹ ਵੀ।
ਨੀ ਕੁੜੀਏ, ਤੇਰਾ ਧਿਆਨ ਕਿੱਧਰ ਆ? ਅਸ ਮਾਰ ਕੇ ਤਾਂ ਮਾਂਜਦੇ ਭਾਂਡੇ।
ਆਂਟੀ ਜੀ, ਉਹ ਨਾ ਪਾਣੀ ਠੰਡਾ ਹੈ, ਤਾਂ ਕਰਕੇ ਥੰਧਿਆਈ ਰਹਿ ਜਾਂਦੀ ਆ। ਤੁਸੀਂ ਫੜਾ ਦਿਓ, ਮੈਂ ਦੁਬਾਰਾ ਮਾਂਜ ਦਿੰਨੀ ਆ।
ਨੀ ਇਹ ਭਾਂਡੇ ਸਮਾਰ ਕੇ ਮਾਂਜਦੇ, ਇੱਕ ਤਾਂ ਮੈਂ ਤਰਸ ਕਰਕੇ ਤੈਨੂੰ ਕੰਮ ਤੇ ਰੱਖਿਆਗਾ ਮੈਂ।
ਕੋਈ ਨਾ ਆਂਟੀ ਜੀ, ਮੈਂ ਸਾਰੇ ਭਾਂਡੇ ਦੁਬਾਰਾ ਮਾਂਜ ਦਿੰਨੀ ਆ।
ਜੇ ਤਾਂ ਭਾਂਡੇ ਸਮਾਰ ਕੇ ਨਹੀਂ ਮਾਂਜਣੇ ਮਾਂਜਦੇ, ਮੇਰੇ ਮੂਹਰੇ ਤਾਂ ਕੰਮ ਵਾਲੀਆਂ ਫਿਰਦੀਆਂ ਨੇਗੇ ਮਗਰ ਮੂਹਰੇ। ਹਜੇ ਤੂੰ ਐ ਕਰਦੀ ਹੈਗੀ, ਪਰ ਤੈਨੂੰ ਇੰਨਾ ਸੁਖਾਲਾ ਕੰਮ ਨਹੀਂ ਮਿਲਣਾ।
ਨਾ ਨਾ ਆਂਟੀ ਜੀ, ਮੈਨੂੰ ਕੰਮ ਤੋਂ ਨਾ ਕੱਢਿਓ। ਭਾਂਡੇ ਤਾਂ ਚਾਹੇ ਤੁਸੀਂ ਮੇਰੇ ਤੋਂ ਚਾਰ ਵਾਰ ਦੁਬਾਰਾ ਮੰਜਵਾ ਲਓ। ਤੁਹਾਨੂੰ ਮੈਂ ਦੱਸਿਆ ਤਾਂ ਹੈ ਵੀ ਮੈਂ ਤਾਂ ਆਪ ਭੁੱਖੀ ਮਰਦੀ ਆ। ਮੇਰੀ ਕੀ ਮਜਬੂਰੀ ਹੈ ਤੁਹਾਨੂੰ ਪਤਾ ਹੈ ਨਾ। ਮੇਰੇ ਤਾਂ ਘਰ ਵਾਲੇ ਦੀ ਨੌਕਰੀ ਵੀ ਛੁੱਟ ਗਈ, ਤਾਂ ਕਰਕੇ ਤਾਂ ਮੈਨੂੰ ਕੰਮ ਕਰਨਾ ਪੈਂਦਾ। ਸਾਡਾ ਤਾਂ ਗੁਜ਼ਾਰਾ ਔਖਾ ਹੋਇਆ ਪਿਆ ਆਂਟੀ।
ਨਹੀਂ ਚੰਗੇ ਕਬੀਲਦਾਰਾਂ ਦੀ ਧੀ ਐ ਤੂੰ, ਤਾਂਹੀਓ ਮੈਂ ਕੰਮ ਤੇ ਰੱਖ ਰੱਖਿਆ ਤੈਨੂੰ। ਨਾ ਇਹ ਆਸ਼ਕੀ ਕਰਨ ਵਾਲੀਆਂ ਕੁੜੀਆਂ ਨੂੰ ਤਾਂ ਮੈਂ ਦੇਲੀ ਤੇ ਨਹੀਂ ਚੜ੍ਹਨ ਦਿੰਦੀ। ਨਾ ਇਹ ਕੰਬਲ ਪਏ ਨੇਗੇ, ਉਹ ਮਸ਼ੀਨ 'ਚ ਪਾ ਦੇ।
ਹਾਂਜੀ ਆਂਟੀ ਜੀ, ਤੁਸੀਂ ਸਾਰੇ ਕੰਬਲ ਕੱਢ ਕੇ ਰੱਖ ਦਿਓ, ਮੈਂ ਸਾਰੇ ਕੰਬਲ ਧੋ ਦੂੰਗੀ। ਨਾਲ ਨਾ ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿਣੀ ਸੀ।
ਨਹੀਂ ਹਾਂ ਦੱਸ, ਮੈਂ ਸ਼ਹਿਰ ਵੀ ਜਾਣਾਗਾ।
ਆਂਟੀ ਜੀ, ਮੈਨੂੰ ਪੰਦਰਾਂ ਸੌ ਰੁਪਈਆ ਦੇ ਦਿਓ, ਸਾਡੇ ਘਰੇ ਨਾ ਰਾਸ਼ਨ ਵੀ ਖਤਮ ਹੋਇਆ ਪਿਆ, ਮੈਂ ਰਾਸ਼ਨ ਲੈ ਕੇ ਆਉਣਾ ਸੀਗਾ।
ਨਾ ਪੰਦਰਾਂ ਦਿਨ ਤਾਂ ਤੈਨੂੰ ਕੰਮ ਤੇ ਹੋ ਗਏ ਹੈਂ, ਪਹਿਲੀ ਤੂੰ ਪੈਸੇ ਮੰਗਣ ਲੱਗ ਗਈ। ਨਹੀਂ ਤੁਸੀਂ ਪੈਸੇ ਕਾਹਤੋਂ ਮੰਗਦੇ ਹੋ ਪਹਿਲਾਂ? ਆਹੀ ਤਾਂ ਗੱਲਾਂ ਦੀ ਖੀਚ ਹੋ ਰਹੀ ਹੈ ਮੈਨੂੰ। ਪੈਸੇ ਕਿਹੜਾ ਦਰਖਤਾਂ ਤੇ ਲੱਗਦੇ ਨੇ? ਮਹੀਨਾ ਪੂਰਾ ਕਰ ਦੂੰ, ਫੇਰ ਮਗਰੋਂ ਪੈਸੇ ਮਿਲਣਗੇ।
ਆਂਟੀ ਚੱਲ ਪੰਦਰਾਂ ਸੌ ਨਾ ਸਹੀ, ਕਿਰਾਂ ਤੁਸੀਂ ਮੈਨੂੰ ਤਿੰਨ ਕੁ ਸੌ ਰੁਪਈਆ ਹੀ ਦੇ ਦਿਓ। ਕਮ ਸੇ ਕਮ ਮੈਂ ਆਪਦੇ ਘਰੇ ਆਟਾ ਤਾਂ ਲੈ ਜਾਊਂ, ਸਾਡੇ ਘਰੇ ਤਾਂ ਰੋਟੀ ਪਕਾਉਣ ਨੂੰ ਵੀ ਆਟਾ ਨਹੀਂ ਹੈਗਾ।
ਨਾ ਡੇਢ ਸੌ ਤੂੰ ਉਹਦੇ ਲਏਗੀ, ਨਹੀਂ ਕੰਮ ਤੇ ਸਹੀ ਆਇਆ ਕਰ, ਤਿੰਨ ਸੌ ਮੈਂ ਹੁਣ ਦੇ ਦਾਨੀ ਤੈਨੂੰ।
ਕੋਈ ਨਹੀਂ ਆਂਟੀ ਜੀ, ਤੁਸੀਂ ਇੱਕ ਵਾਰੀ ਬਸ ਮੈਨੂੰ ਪੈਸੇ ਦੇ ਦਿਓ, ਅੱਧਾ ਘੰਟਾ ਪਹਿਲਾਂ ਹੀ ਆ ਜਾ ਕਰੂੰਗੀ ਮੈਂ ਕੰਮ ਤੇ, ਕੰਮ ਦੀ ਟੈਨਸ਼ਨ ਨਾ ਲਓ ਤੁਸੀਂ।
ਚੱਲ ਚੰਗਾ, ਪੈਸੇ ਤਾਂ ਮੈਂ ਦੇ ਦੂੰਗੀ, ਆ ਭਾਂਡੇ ਭੁੰਡੇ ਸਮਾਰ ਕੇ ਰੱਖ ਦੀ।
ਭੁੱਲੀ ਕੀ ਆ ਮੈਂ? ਹਾਂ ਸੱਚ, ਆਂਟੀ ਤੋਂ ਪੈਸੇ ਤਾਂ ਲੈ ਆਂਦੇ, ਸਬਜ਼ੀ ਵੀ ਧਰਤੀ, ਜਿਹਦੀ ਰੋਟੀ ਪਕਾਉਣੀ ਆ ਆਟਾ ਤਾਂ ਮੈਂ ਲੈ ਕੇ ਨਹੀਂ ਆਂਦਾ, ਉਹ ਤਾਂ ਮੈਂ ਭੁੱਲ ਹੀ ਗਈ। ਜੇ ਕਿਤੇ ਗੁਰੀ ਦੇ ਹੱਥੋਂ ਪੈਸੇ ਲੱਗ ਗਏ ਨਾ, ਮੈਨੂੰ ਲੱਗਦਾ ਉਹ ਵੀ ਨਹੀਂ ਰਹਿਣੇ ਮੇਰੇ ਕੋਲੇ ਤਾਂ। ਪਹਿਲਾਂ ਮੈਂ ਫਟਾਫਟ ਆਟਾ ਲੈ ਕੇ ਆਉਂਦੀ ਹਾਂ ਜਾ ਕੇ।
ਹਾਏ, ਇਹਦੇ ਚੋਂ ਵੀ ਪੰਜਾਹ ਰੁਪਏ ਲੱਗ ਗਏ ਮੇਰੇ ਤਾਂ।
ਓਏ ਆ ਕਿਹਦੇ ਨੇ ਪੈਸੇ ਜੇ? ਕਿੱਥੋਂ ਲਈਆਂ ਇਹ ਤੂੰ?
ਕਿਸੇ ਦੇ ਨਹੀਂ, ਇਹ ਤਾਂ ਨਾਲ ਦੇ ਗਵਾਂਢੀਆਂ ਦਾ ਦੇ ਕੇ ਆਉਣੇ ਆ, ਮੈਂ ਉਹਨਾਂ ਤੋਂ ਲਏ ਸੀ ਧਾਰੇ।
ਕਾਹਨੂੰ ਦੇ ਕੇ ਆਉਣੇ ਗਵਾਂਢੀਆਂ ਦੇ? ਉਰਾਂ ਫੜਾ ਮੈਨੂੰ।
ਗੁਰੀ, ਮੈਂ ਆਟਾ ਲੈ ਕੇ ਆਉਣਾ ਘਰ ਵਾਸਤੇ।
ਇੱਧਰ ਫੜਾ ਪੈਸੇ।
ਖਾਣਾ ਕੀ ਆ? ਭੁੱਖੇ ਥੋੜੀ ਮਰਨਾ ਹੁਣ। ਛੱਡ, ਮੈਂ ਨਹੀਂ ਦਿੰਦੀ ਪੈਸੇ ਤੈਨੂੰ।
ਮੈਂ ਕਹੀ ਮੈਂ ਕਹੀ ਇਹਨਾਂ ਮੈਨੂੰ ਲੋੜ ਆ, ਪੈਸੇ ਫੜਾ ਉਰਾਂ।
ਜੇ ਮੈਂ ਤੈਨੂੰ ਕਿਹਾ ਵੀ ਕਮਾ ਕੇ ਲੈ ਕੇ ਆ, ਤੂੰ ਉਹ ਵੀ ਨਹੀਂ ਲੈ ਕੇ ਆਉਂਦਾ। ਜੇ ਮੈਂ ਆਪ ਲੈ ਆਈ ਆ, ਇਹ ਤਾਂ ਜਰ ਲੈ ਮੇਰੇ ਕੋਲੇ।
ਤੂੰ ਪੈਸੇ ਫੜਾ ਦੇ ਉਰਾਂ ਮੈਨੂੰ।
ਮੈਂ ਨਹੀਂ ਦਿੰਦੀ। ਭੁੱਖੇ ਮਰ ਜਾਂਗੇ ਆਪਾਂ ਜੇ ਤੇਰੇ ਆਹੀ ਲੱਛਣ ਰਹੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਹ ਜਿਹੀ ਵੀਡੀਓ ਤੁਹਾਨੂੰ ਜਲਦੀ ਮਿਲ ਸਕਣ। ਤੇ ਹੁਣ ਪਹਿਲੇ ਆਪਾਂ ਪੰਦਰਾਂ ਕਮੈਂਟ ਬੋਲਾਂਗੇ ਜਿਨ੍ਹਾਂ ਨੇ ਪਿਛਲੇ ਪਾਰਟ ਤੇ Dosti vs pyar ਲਈ ਤੇ ਕੀਤੇ ਸੀ। ਤੇ ਪਹਿਲਾ ਕਮੈਂਟ ਹੈਗਾ ਜੀ ਸਤੀਸ਼ ਸਿੰਘ ਤੇ ਗੁਰਪ੍ਰੀਤ, ਰਾਜ ਮਾਡਲ ਮੇਕਰ, ਹਰਮਨ ਸਿੰਘ, ਰੋਮੀ ਧਰਮਪੁਰੀਆ, ਹੁਸਨ, ਮਨੂ ਭਗਤ, ਮੁੰਨਾ ਭਗਤ, ਮਨਪ੍ਰੀਤ ਸਿੰਘ, ਬੱਬੂ ਧੂਰੀ, ਮਨਵੀਰ ਸਿੰਘ, ਗੁਰਵੀਰ ਕਨੂਰ, ਸਟੇਜੀ ਬਲੌਗ, ਸਰਦੂਲ ਗਿੱਲ, ਫੈਮ ਸੈਫੀ, ਜਸਮੀਨ। ਇਹ ਸੀ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ ਤੇ ਕੀਤੇ ਸੀ। ਤੁਸੀਂ ਵੀ ਕਰਿਆ ਕਰੋ, ਫਿਰ ਅਸੀਂ ਤੁਹਾਡਾ ਵੀ ਨਾਂ ਬੋਲਾਂਗੇ। ਤੇ ਆਪਣੀ ਇਹ ਵੀਡੀਓ ਦਾ ਅਗਲਾ ਪਾਰਟ ਵੀਰਵਾਰ ਨੂੰ ਆ ਜਾਊਗਾ ਸਵੇਰੇ ਨੌ ਵਜੇ, ਨਿਆਣੀ ਉਮਰ ਦੀ ਗਲਤੀ ਵਿਆਹੀ ਕੁੜੀ ਨਾਲ ਪਿਆਰ। ਤੇ ਦੇਖਿਓ ਤੇ ਸ਼ੇਅਰ ਕਰਿਓ ਆਪਦੇ ਯਾਰਾਂ ਦੋਸਤਾਂ ਨਾਲ, ਵੱਧ ਤੋਂ ਵੱਧ ਸ਼ੇਅਰ ਕਰੋ। ਆਪਾਂ ਆਪਾਂ ਫੈਮਿਲੀ ਹੋਰ ਖਿੱਚਣੀ ਹੈ, ਆਪਣੀ ਫੈਮਿਲੀ ਨਾਲ ਹੋਰ ਆਡੀਅੰਸ ਜੋੜਨੀ ਹੈ ਤੇ ਆਪਾਂ ਹੋਰ ਅੱਗੇ ਤਰੱਕੀਆਂ ਕਰਾਂਗੇ ਤੇ ਫਿਰ ਇੱਕ ਵਧੀਆ ਜਿਹਾ ਤੁਹਾਡੇ ਲਈ ਸਰਪ੍ਰਾਈਜ਼ ਲੈ ਕੇ ਆਵਾਂਗੇ ਵੱਡਾ। ਤੇ ਆਪਣਾ ਇੰਸਟਾਗ੍ਰਾਮ I D ਹੈ ਜੀ GANDHUAN GTV, ਉੱਥੇ ਜ਼ਰੂਰ ਫੋਲੋ ਕਰ ਲਿਓ। ਤੇ ਆਪਣਾ ਫੇਸਬੁੱਕ ਤੇ ਪੇਜ ਹੈ ਪਾਲੀ ਗੁਰੀ ਮੂਵੀਜ਼, ਉੱਥੇ ਵੀ ਜ਼ਰੂਰ ਫੋਲੋ ਕਰ ਲੀਜੀਏ। ਉੱਥੇ ਵੀ ਵੀਡੀਓ ਦੇਖਣਾ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਬਾਕੀ ਅਸੀਂ ਇੱਕ ਅੱਗੇ ਮੰਨ ਕੇ ਚਲੋ ਤੁਸੀਂ ਕਹਿੰਦੇ ਵੀ ਹਨਾ ਵੱਡਾ ਵੱਡੀ ਲੈਂਥ ਵੀਡੀਓ ਪਾਇਆ ਕਰੋ ਹਨਾ, ਤਾਂ ਅਸੀਂ ਹੁਣ ਅੱਗੇ ਤੋਂ ਘੰਟੇ ਦੀ ਵੀਡੀਓ ਲੈ ਕੇ ਆ ਰਹੇ ਹਾਂ। ਤੇ ਦੱਸਿਓ ਘੰਟੇ ਦੀ ਵੀਡੀਓ ਆਉਣੀ ਚਾਹੀਦੀ ਹੈ ਕਿ ਤੀਹ ਕੁ ਮਿੰਟਾਂ ਦੀ ਆਉਣੀ ਚਾਹੀਦੀ ਹੈ, ਜਾਂ ਜਿਵੇਂ ਹੁਣ ਆਪਣੀ ਆਉਂਦੀ ਨੇ ਅਠਾਰਾਂ ਵੀਹ ਬਾਈ ਮਿੰਟਾਂ ਦੀ, ਇੰਨੇ ਕੁ ਵੀਡੀਓ ਆਉਣੀ ਚਾਹੀਦੀ ਆ। ਦੱਸਿਓ ਸਾਨੂੰ ਕਮੈਂਟ 'ਚ ਹਨਾ ਵੀ ਕਿੰਨੇ ਕੁ ਮਿੰਟਾਂ ਦੀ ਵੀਡੀਓ ਆਉਣੀ ਚਾਹੀਦੀ ਆ। ਅਸੀਂ ਪਹਿਲੀਆਂ ਦੋ ਤਿੰਨ ਤਾਂ ਅਸੀਂ ਘੰਟੇ ਨੇ ਪਾਵਾਂਗੇ, ਪਹਿਲਾਂ ਵੀ ਅਸੀਂ ਪਾਈਆਂ ਸੀ ਬਿਆਲੀ ਵੱਡੀਆਂ ਵੱਡੀਆਂ ਪਾਈ ਸੀ, ਰਿਸਪੌਂਸ ਵਧੀਆ ਨਹੀਂ ਆਇਆ, ਪਰ ਹੁਣ ਅਸੀਂ ਘੰਟੇ ਤੋਂ ਘੰਟੇ ਤੱਕ ਪਾਵਾਂਗੇ ਵੀਡੀਓ। ਤੇ ਪਿਆਰ ਦਿਓ, ਵਧੀਆ ਕਨਸੈਪਟ ਲੈ ਕੇ ਆਵਾਂਗੇ, ਉਹ ਜਿਹੜੇ ਹੋਣਗੇ ਘੰਟੇ ਘੰਟੇ ਪਲੱਸ ਦੇ ਹੋਣਗੇ।
ਤੇ ਬਾਕੀ ਇਸ ਵੀਡੀਓ 'ਚ ਤੁਹਾਨੂੰ ਕੋਈ ਵੀ ਸੀਨ 'ਚ ਕੋਈ ਮਿਸਟੇਕ ਲੱਗੀ ਹੋਵੇ, ਸਾਨੂੰ ਕਮੈਂਟ ਜ਼ਰੂਰ ਕਰਿਓ, ਤੇ ਬਾਕੀ ਜੇ ਸੀਨ ਵਧੀਆ ਵੀ ਲੱਗਿਆ ਤਾਂ ਉਹ ਵੀ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਤੇ ਬਾਕੀ ਮਿਲਦੇ ਹਾਂ ਜੀ ਜਲਦੀ ਨੈਕਸਟ ਵੀਰਵਾਰ ਨੂੰ ਅਗਲੇ ਪਾਰਟ ਨਾਲ, ਤੇ ਮਿਲਦੇ ਹਾਂ ਜੀ। Okay, love you all.